ਆ ਅਮੀਗੋ। ਹਾਂਜੀ, ਚਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ, ਠੀਕ ਠਾਕ ਆ? ਅੱਜ ਕੱਲ੍ਹ ਤੁਹਾਨੂੰ ਗੁਰੂ ਘਰ ਵਿਖਾ ਕੇ ਲਿਆਉਣੇ ਆ। ਆਪਾਂ ਚੱਲੇ ਆ ਗੁਰੂ ਘਰ ਤੇ ਬਸ ਯਾਰ ਆ ਵੇਖੋ ਸਾਰਾ ਮੁੱਲ। Ciao amigo, come stai?
Ciao. Tutto bene, tutto bene.
Tutto bene? ਇਹ ਤੋਂ ਇਹ ਮੱਲੀ ਠੇਕੇਦਾਰ ਦਾ ਛੋਟਾ ਮੁੰਡਾ ਜਿਹੜਾ ਇਟਲੀ ਰਹਿ ਗਿਆ ਆ।
Sei campione?
ਤੇ ਇੱਧਰ ਆਓ ਤੂੰ ਵੀ ਇੱਧਰ ਆ।
Di cosa? Quale sport?
Eh, lotta, lotta, lotta.
ਉਰੇ Italian ਚ ਬੋਲ ਕੇ ਦੱਸ, ਕਿੱਥੇ ਚੱਲੇ ਆਪਾਂ?
Oggi è domenica, stiamo andando nostra Gurdwara.
ਹੂੰ ਹੂੰ
Siamo a Livigno, eh.
ਹਾਂ,
Tra poco partiamo, eh.
ਉਹ
Dai, raga, perché guardate qui, chi c'è arrivato uno nostro fratello.
ਕੀ ਕਿਹਾ ਵਾ, ਦੱਸ ਪੰਜਾਬੀ ਚ ਸਾਰਾ।
ਮੈਂ ਇਹਨਾਂ ਨੂੰ ਕਿਹਾ ਵੀ ਅੱਜ ਅਸੀਂ ਗੁਰੂ ਘਰ ਚੱਲੇ ਆ, ਸੰਡੇ ਆ, ਥੋੜੇ ਚਿਰ ਤਾਈਂ ਅਸੀਂ ਤੁਰਨਾ ਵਾ।
ਹਾਂ ਹਾਂ ਹਾਂ,
ਤੇ ਉਹ ਮੈਂ ਕਿਹਾ ਉਹ ਮੇਰਾ ਭਰਾ ਆਇਆ ਵਾ ਛੋਟਾ ਵਿਛੜਿਆ ਹੈਗਾ, ਉਹ ਦੇਖ ਲਓ।
ਬਸ ਠੀਕ, ਚਲੋ।
Eh, bravo, dovresti andare alla federazione W W E, quella in America.
Bravissimo. ਅਮਰ ਇਧਰ ਹਾਂ,
ਹਾਂ, W W
America ਜਾਣਾ ਵਾ ਮੁੰਡਾ Italian ਆ ਇੱਥੇ ਤੇ ਇਹਨੇ
Bravo, lui è bravo, potrebbe farlo. Eh, lui potrebbe farlo.
Eh certo, lui guarda che faccia che
ਮੇਰੇ ਚਾਹ ਇਹਨੇ ਜਾਣਾ Canada.
No, no, ma
mamma
ਹਾਂ,
non conta
mia, eh.
ਚਲੋ ਜੀ।
Dai.
quella, non conta, non conta quella, conta, conta questi, conta questo.
Eh, eh sì, però guarda, guarda chi, guarda chi che stava, eh. Guarda che muscoli c'hanno, hanno.
Eh, lui, eh, lo so, ma lui potrebbe farlo.
Eh, guarda chi c'è, tartaruga girata però.
Eh,
<laughs>
ਐਵੇਂ ਥੋੜਾ ਐਵੇਂ ਥੋੜਾ ਉਹ ਜਿਹੜਾ ਬਿਮਾਰ ਹੀ ਕੀ ਕਹਿੰਦਾ ਸੀ, ਉਹ ਜਿਹੜਾ ਬਿਮਾਰ ਕਲਾਕਾਰ ਹੁੰਦਾ ਸੀ, ਰਾਜਵੀਰ ਜਵੰਦਾ, ਐਵੇਂ ਥੋੜਾ ਰਾਜਵੀਰ ਜਵੰਦਾ ਕਹਿੰਦਾ ਸੀ ਚੱਲਦੀ ਨਾ ਉਧਰੋਂ Italian ਪੂਰੀ ਮਾਂ ਜਾਈ।
ਰਾਤ eh, ਚੱਲ।
ਰਾਜਵੀਰ ਜਵੰਦੇ ਨੇ ਕਿ ਗੱਲ ਤੋਂ ਹੀ ਨਾਂ ਲਿਆ ਏ, ਪਤਾ ਹੈ ਬਸ।
ਹਾਂ, ਹੁਣ ਤੁਸੀਂ ਅੱਗੇ ਆਪ ਹੀ ਸਮਝ ਜਿਓ। ਹਾਂ।